ਲਓ ਜੀ ਮਿੱਤਰੋ, ਅਸੀਂ ਸੁਲਤਾਨ ਨੂੰ ਨਾ ਡੇਲੀ ਦੁੱਧ ਪਿਆਉਂਦੇ ਆਂਗੇ। ਆ ਦੇਖੋ, ਮੇਰੀ ਮੰਮੀ ਦੁੱਧ ਲਈ ਆਉਂਦੀ ਆ। ਸੁਲਤਾਨ ਦੇਖੋ ਕਿਵੇਂ ਕਰਦਾ ਗਾ ਵੀ ਲਿਆ ਮੈਂ ਦੁੱਧ ਪੀਣਾ, ਛੇਤੀ ਲਿਆ। ਤੇ ਮਿੱਤਰੋ, ਅੱਜ ਆਪਾਂ ਸੁਲਤਾਨ ਦੀ ਹਾਈਟ ਵੀ ਮਿਣੀ ਸੀਗੀ, ਚੰਗੀ ਹਾਈਟ ਕਰ ਗਿਆ। ਮੰਨ ਕੇ ਚੱਲੋ ਸਾਲ ਦਾ ਹੋਣ ਵਾਲਾ, 59 ਪਲੱਸ ਹਾਈਟ ਕਰ ਗਿਆ ਇਹ। ਗਰਦਨ ਗੁਰਦਨ ਬਹੁਤ ਸੋਹਣੀ ਆ ਮਿੱਤਰੋ। ਗੁੱਸੇ ਵੀ ਹੋ ਜਾਂਦਾ ਗਾ। ਵਾਹਿਗੁਰੂ ਕਿਰਪਾ ਕਰੇ ਚੰਗਾ ਬਣੇ। ਤੇ ਸੁਲਤਾਨ ਨੂੰ ਮਿੱਤਰੋ ਦੁੱਧ ਪਿਆਉਂਦੇ ਅਸੀਂ ਡੇਲੀ। ਬਾਹਲੇ ਬਾਈਆਂ ਦੇ ਕੰਮ, ਬਾਹਲੇ ਬਾਈ ਨੇ ਵੀਡੀਓ ਪਾਈਆਂ ਨੇ, ਕਈਆਂ ਨੇ ਕਹਿੰਦੇ ਵੀ ਦੁੱਧ ਬਣਿਆ ਨਹੀਂ ਹੈਗਾ ਵੀ ਘੋੜਿਆਂ ਵਾਸਤੇ। ਨਹੀਂ, ਇਹ ਮਿੱਤਰੋ ਬੰਦੇ ਵਾਲੀ ਕੁਛ ਖਾ ਸਕਦੇ, ਜਿਹੜਾ ਕੁਛ ਬੰਦਾ ਖਾ ਸਕਦਾ ਉਹੀ ਘੋੜਾ ਖਾ ਸਕਦੇ ਹੁੰਦੇ ਨੇ। ਮਿੱਤਰੋ, ਗਰਦਨ ਗੁਰਦਨ ਦੇਖੋ, ਕੋਈ ਆਪਾਂ ਕੋਈ ਗਲਤ ਚੀਜ਼ ਨਹੀਂ ਅੱਜ ਤੱਕ ਇਹਨੂੰ ਖਵਾਈ। ਜਿਹੜੀ ਸਹੀ ਦਾਣਾ ਬਣਿਆ ਘੋੜਿਆਂ ਵਾਸਤੇ ਉਹੀ ਪਾਉਂਦੇ ਆ। ਗਰਦਨ ਗੁਰਦਨ ਦੇਖੋ ਤੁਸੀਂ, ਬਹੁਤ ਲੰਮੀ ਆ। ਖੜਾ ਸੋਹਣਾ ਲੱਗਦਾ ਪੂਰਾ ਯਾਰ ਸੁਲਤਾਨ। ਇਹ ਮਿੱਤਰੋ ਇੱਕ ਸ਼ੌਂਕ ਆ, ਜਦੋਂ ਬਿਜ਼ਨਸ ਬਣਦੇ ਨੇ ਇਹਦਾ ਪਤਾ ਨਹੀਂ ਲੱਗਦਾ, ਪਰ ਜੇ ਆਪਾਂ ਇਹ ਜਾਂ ਕੰਮ 'ਚ ਸ਼ੌਂਕ ਨੂੰ ਆਵਾਂਗੇ ਹਨਾ, ਫਿਰ ਆਪੇ ਸਾਰਾ ਕੁਝ ਚੰਗਾ ਹੋਊਗਾ। ਪਰ ਜੇ ਕੋਈ ਇਹ 'ਚ ਬਿਜ਼ਨਸ ਸਮਝ ਕੇ ਇਹਦੇ ਵਿੱਚ ਆਉਂਦਾ, ਫਿਰ ਗੱਲ ਗਲਤ ਆ। ਬੰਦੇ ਨੂੰ ਸ਼ੌਂਕ ਹੋਣਾ ਚਾਹੀਦਾ, ਫਿਰ ਘੋੜਿਆਂ 'ਚ ਆਵੇ, ਘੋੜੇ ਵੀ ਵਧੀਆ ਹੀ ਲੱਗਦੇ ਨੇ ਬੰਦੇ ਨੂੰ ਫਿਰ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ ਮਿੱਤਰੋ, ਚੰਗੀਆਂ ਚੰਗੀਆਂ ਵੀਡੀਓ ਪਾਵਾਂਗੇ।